ਜਦੋਂ ਕੋਈ ਬੰਦਾ ਕਿਸੇ ਘਰ ਵਿੱਚ ਜ਼ਿਆਦਾ ਆਉਣ ਜਾਣ ਲੱਗ ਜਾਵੇ, ਭਾਵੇਂ ਉਹ ਉਸ ਘਰ ਦੀ ਦੂਰ ਨੇੜੇ ਦੀ ਰਿਸ਼ਤੇਦਾਰੀ ਦਾ ਕੋਈ ਬੰਦਾ ਹੋਵੇ, ਭਾਵੇਂ ਕੋਈ ਦੋਸਤ ਮਿੱਤਰ ਹੋਵੇ, ਆਂਢੀ ਗੁਆਂਢੀ ਹੋਵੇ, ਐਨੀਵੇ ਕੋਈ ਵੀ ਹੋਵੇ, ਤਾਂ 90% ਮਾਮਲਿਆਂ ਦੇ ਵਿੱਚ ਇਹ ਜੋ ਕੰਮ ਹੁੰਦਾ ਹਮੇਸ਼ਾ ਗਲਤ ਹੀ ਹੁੰਦਾ। ਇਸ ਦੇ ਪਿੱਛੇ ਕੁਝ ਹੋਰ ਚੱਲ ਰਿਹਾ ਹੁੰਦਾ। ਇਸ ਲਈ ਬੰਦੇ ਨੂੰ ਚਾਹੀਦਾ ਕਿ ਉਹ ਐਦਾਂ ਦੇ ਬੰਦਿਆਂ ਦੇ ਨਾਲ ਬਾਹਰ ਹੀ ਮਿਲ ਲਵੇ, ਘਰ ਲੈ ਕੇ ਆਉਣ ਦੀ ਬਜਾਏ। ਕਈ ਵਾਰ ਆਪਾਂ ਇਸ ਗੱਲ ਨੂੰ ਇਗਨੋਰ ਕਰ ਦਿੰਨੇ ਆ, ਪਰ ਇਸ ਦੇ ਜੋ ਸਿੱਟੇ ਨੇ ਬੜੇ ਭਿਆਨਕ ਨਿਕਲਦੇ ਆ। ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਪਰ 90% ਇਹੀ ਦੇਖਿਆ ਗਿਆ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਜੋ ਹੁੰਦਾ ਉਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਊਗੀ ਕਿ ਇੱਕ ਨਾਬਾਲਗ ਮੁੰਡਾ ਅਤੇ ਇੱਕ ਵਿਆਹੀ ਵਰੀ ਦੋ ਬੱਚਿਆਂ ਦੀ ਮਾਂ, ਉਹਨਾਂ ਦੇ ਵਿੱਚ ਕੁਝ ਐਦਾਂ ਦਾ ਰਿਲੇਸ਼ਨ ਬਣਦਾ ਤੇ ਇੱਕ ਕਤਲ ਹੋ ਜਾਂਦਾ ਹੈ। ਕਤਲ ਦੇ ਪਿਛਲੀ ਕਹਾਣੀ ਜਦੋਂ ਲੋਕਾਂ ਨੂੰ ਪਤਾ ਲੱਗਦੀ ਹੈ, ਜਦੋਂ ਪੁਲਿਸ ਦੇ ਸਾਹਮਣੇ ਆਉਂਦੀ ਹੈ, ਤਾਂ ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ, ਇਹ ਤਾਂ ਸੰਭਵ ਹੀ ਨਹੀਂ। ਪਰ ਇਹ ਘਟਨਾ ਸੱਚੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Chattisgarh ਦਾ ਜ਼ਿਲ੍ਹਾ ਧਰਸਿਨਵਾ, ਇੱਥੋਂ ਦੇ ਥਾਣੇ ਦੇ ਵਿੱਚ ਇੱਕ ਬੰਦਾ ਜਾਂਦਾ ਹੈ ਜਿਸ ਦਾ ਨਾਮ ਪੁਜਾਰੀ ਲਾਲ ਹੁੰਦਾ ਹੈ। ਗੱਲ ਹੈ 22 ਮਾਰਚ 2025 ਦੀ। ਥਾਣੇ ਦੇ ਵਿੱਚ ਜਾਂਦਾ ਹੈ, ਬੜਾ ਪਰੇਸ਼ਾਨ ਹੁੰਦਾ ਹੈ। ਉਹ ਜਾ ਕੇ ਕੰਪਲੇਂਟ ਲਿਖਾਉਂਦਾ ਹੈ ਕਿ ਮੇਰੀ ਪਤਨੀ 20-21 ਮਾਰਚ 2025 ਦੀ ਦੇਰ ਰਾਤ ਨੂੰ ਘਰੋਂ ਲਾਪਤਾ ਹੋ ਗਈ। ਮੈਂ ਉਸ ਦੀ ਬੜੀ ਤਲਾਸ਼ ਕੀਤੀ ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ। ਮੇਰੀ ਪਤਨੀ ਦੀ ਤਲਾਸ਼ ਕਰੋ, ਮੇਰੀ ਪਤਨੀ ਦੀ ਭਾਲ ਕਰਕੇ ਦਵੋ। ਪਹਿਲਾਂ ਤਾਂ ਪੁਲਿਸ ਨੂੰ ਲੱਗਦਾ ਕਿ ਇਹ ਬੰਦੇ ਨੇ ਖੁਦ ਹੀ ਆਪਣੀ ਪਤਨੀ ਨੂੰ ਗਾਇਬ ਨਾ ਕੀਤਾ ਹੋਵੇ। ਉਹ ਦੱਸਦਾ ਕਿ ਮੇਰੀ ਪਤਨੀ ਦਾ ਨਾਂ ਸਰਿਤਾ ਜਾਦਵ ਹੈ, ਉਸ ਦੀ ਉਮਰ 24-25 ਸਾਲ ਹੈ ਤੇ ਉਹ ਦੋ ਬੱਚਿਆਂ ਦੀ ਮਾਂ, ਇੱਕ ਮੁੰਡਾ ਤੇ ਇੱਕ ਕੁੜੀ। ਪੁਲਿਸ ਹੁਣ ਉਸ ਦੀ ਕੰਪਲੇਂਟ ਲਿਖਦੀ ਹੈ ਤੇ ਉਸ ਦੀ ਤਲਾਸ਼ ਵੀ ਕਰਦੀ ਹੈ, ਪਰ ਸਰਿਤਾ ਦਾ ਕੁਝ ਵੀ ਪਤਾ ਨਹੀਂ ਲੱਗਦਾ। ਜੋ ਪੁਜਾਰੀ ਜਾਦਵ ਹੁੰਦਾ ਉਹ ਵੀ ਆਪਣੇ ਤੌਰ ਤੇ ਸਰਿਤਾ ਦੀ ਤਲਾਸ਼ ਕਰਦਾ ਰਹਿੰਦਾ ਹੈ, ਪੁੱਛ ਪੜਤਾਲ ਕਰਦਾ ਰਹਿੰਦਾ, ਪਰ ਸਰਿਤਾ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ 23 ਮਾਰਚ 2025 ਆ ਜਾਂਦਾ ਹੈ ਤਾਂ ਇਸ ਦੇ ਨਾਲ ਹੀ ਇੱਕ ਪਿੰਡ ਹੁੰਦਾ ਹੈ ਮੋਹੰਦੀ। ਮੋਹੰਦੀ ਪਿੰਡ ਦੇ ਖੇਤਾਂ ਦੇ ਵਿੱਚ ਇੱਕ ਬੰਦੇ ਨੂੰ ਇੱਕ ਲਾਸ਼ ਪਈ ਦਿਖਾਈ ਦਿੰਦੀ ਹੈ। ਜਦੋਂ ਉਹ ਲਾਸ਼ ਦੇਖਦਾ ਤਾਂ ਉਸ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਉਹ ਰੌਲਾ ਪਾਉਂਦਾ। ਹੁਣ ਲੋਕਾਂ ਦਾ ਇੱਥੇ ਇਕੱਠ ਹੋ ਜਾਂਦਾ ਹੈ।
ਇਹ ਲਾਸ਼ ਇੱਕ ਔਰਤ ਦੀ ਸੀ ਅਤੇ ਇਸ ਦੇ ਸਾਰੇ ਸਰੀਰ ਉੱਤੇ ਜਗ੍ਹਾ ਜਗ੍ਹਾ ਤੇ ਜ਼ਖਮ ਸਨ ਤੇ ਇਹ ਔਰਤ ਦੀ ਲਾਸ਼ ਨਗਨ ਹਾਲਤ ਦੇ ਵਿੱਚ ਸੀ ਤੇ ਇਸ ਤੋਂ ਵੀ ਭਿਆਨਕ ਇਹ ਸੀ ਕਿ ਇਸ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਕਿਸੇ ਨੇ ਚਮਚਾ ਪਾ ਦਿੱਤਾ ਸੀ। ਹੁਣ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ ਪੁਲਿਸ ਆਉਂਦੀ ਹੈ ਤੇ ਪੁਲਿਸ ਲਾਸ਼ ਨੂੰ ਦੇਖ ਕੇ ਸੋਚਦੀ ਹੈ ਕਿ ਬੜੀ ਹੀ ਬੇਦਰਦੀ ਦੇ ਨਾਲ ਇਸ ਔਰਤ ਦਾ ਕਤਲ ਕੀਤਾ ਗਿਆ ਤੇ ਪੁਲਿਸ ਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਇਹ ਲੱਗਦਾ ਕਿ ਇਸ ਔਰਤ ਦੇ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਇਸ ਦਾ ਕਤਲ ਕੀਤਾ ਗਿਆ। ਹੁਣ ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਇਸ ਦੀਆਂ ਫੋਟੋਆਂ ਖਿੱਚੀਆਂ ਜਾਂਦੀਆਂ ਤੇ ਜੋ ਪੁਜਾਰੀ ਲਾਲ ਸੀ, ਜਿਸ ਦੀ ਪਤਨੀ ਸਰਿਤਾ ਜਾਦਵ ਲਾਪਤਾ ਸੀ, ਉਸ ਨੂੰ ਇਹ ਫੋਟੋਆਂ ਦਿਖਾਈਆਂ ਜਾਂਦੀਆਂ, ਸ਼ਨਾਖਤ ਕਰਵਾਈ ਜਾਂਦੀ ਹੈ। ਜਦੋਂ ਪੁਜਾਰੀ ਲਾਲ ਦੇਖਦਾ ਤਾਂ ਉਸ ਦੀਆਂ ਚੰਘਿਆੜਾਂ ਨਿਕਲ ਜਾਂਦੀਆਂ। ਉਹ ਉੱਚੀ ਉੱਚੀ ਰੋਂਦਾ ਕਿਉਂਕਿ ਉਸ ਦੇ ਬੱਚਿਆਂ ਦੀ ਮਾਂ ਇਸ ਦੁਨੀਆ ਤੇ ਨਹੀਂ ਰਹੀ ਸੀ। ਇਹ ਜੋ ਲਾਸ਼ ਸੀ, ਇਹ ਲਾਸ਼ ਸਰਿਤਾ ਜਾਦਵ ਦੀ ਸੀ। ਹੁਣ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਸ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕਿਸਨੇ ਕਰ ਦਿੱਤਾ, ਕਿਉਂ ਕਰ ਦਿੱਤਾ ਤੇ ਇਸ ਖੇਤ ਦੇ ਵਿੱਚ ਇਹ ਲਾਸ਼ ਕਿਵੇਂ ਆ ਗਈ। ਹੁਣ ਪੁਲਿਸ ਤਫਤੀਸ਼ ਕਰਦੀ ਹੈ। ਸਭ ਤੋਂ ਪਹਿਲਾਂ ਤਾਂ ਜੋ ਸਰਿਤਾ ਜਾਦਵ ਹੁੰਦੀ ਹੈ, ਉਸ ਦੇ ਫੋਨ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ, ਲੋਕੇਸ਼ਨ ਕਢਵਾਈ ਜਾਂਦੀ ਹੈ, ਕਿਉਂਕਿ ਪੁਲਿਸ ਨੂੰ ਪਤਾ ਸੀ ਕਿ ਜੇ ਰਾਤ ਨੂੰ ਸਰਿਤਾ ਜਾਦਵ ਘਰੋਂ ਗਈ ਹੈ ਤਾਂ ਇਸ ਨੂੰ ਕਿਸੇ ਦਾ ਫੋਨ ਵੀ ਆਇਆ ਹੋਵੇਗਾ। ਹੁਣ ਪੁਲਿਸ ਜਦੋਂ ਕਾਲ ਡਿਟੇਲ ਕਢਵਾਉਂਦੀ ਹੈ ਤਾਂ ਉਸ ਵਿੱਚ ਇੱਕ ਨੰਬਰ ਆਉਂਦਾ ਹੈ। ਨੰਬਰ ਵੀ ਜੋ ਸਰਿਤਾ ਜਾਦਵ ਹੁੰਦੀ ਹੈ, ਉਸ ਦੇ ਗਵਾਂਢ ਵਿੱਚ ਰਹਿੰਦੇ ਇੱਕ ਨਾਬਾਲਗ ਮੁੰਡੇ ਦਾ ਹੁੰਦਾ ਹੈ। ਪੁਲਿਸ ਨੂੰ ਪਹਿਲਾਂ ਤਾਂ ਇਹ ਲੱਗਦਾ ਹੈ ਕਿ ਸ਼ਾਇਦ ਕਿਸੇ ਨੇ ਇਸ ਦੇ ਨੰਬਰ ਤੋਂ ਕਾਲ ਕਰਕੇ ਸਰਿਤਾ ਨੂੰ ਬੁਲਾਇਆ ਹੋਵੇ, ਪਰ ਜਦੋਂ ਪੁਲਿਸ ਚੰਗੀ ਤਰ੍ਹਾਂ ਇਹ ਸਾਰੀ ਸਰਿਤਾ ਜਾਦਵ ਦੀ ਕਾਲ ਡਿਟੇਲ ਦੇਖਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਸਰਿਤਾ ਜਾਦਵ ਦੇ ਨਾਲ ਤਾਂ ਇਸ ਨੰਬਰ ਤੋਂ ਬੜੀਆਂ ਲੰਬੀਆਂ ਲੰਬੀਆਂ ਗੱਲਾਂ ਹੋਈਆਂ ਹੋਈਆਂ। ਹੁਣ ਪੁਲਿਸ ਦਾ ਸ਼ੱਕ ਉਸ ਮੁੰਡੇ ਤੇ ਜਾਂਦਾ ਹੈ ਤੇ ਉਸ ਮੁੰਡੇ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਇਹ ਮੁੰਡਾ ਦੱਸਦਾ ਉਹ ਸੁਣ ਕੇ ਤਾਂ ਸਭ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸਭ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇਹ ਕਿੱਦਾਂ ਹੋ ਸਕਦਾ ਹੈ, ਇੱਕ ਨਾਬਾਲਗ ਮੁੰਡਾ ਐਦਾਂ ਕਿਵੇਂ ਕਰ ਸਕਦਾ ਹੈ। ਇਸ ਮੁੰਡੇ ਦਾ ਨਾਂ ਰਾਹੁਲ ਹੁੰਦਾ ਹੈ। ਰਾਹੁਲ ਦੱਸਦਾ ਕਿ ਮੇਰਾ ਸਰਿਤਾ ਦੇ ਨਾਲ ਪ੍ਰੇਮ ਪ੍ਰਸੰਗ ਤਕਰੀਬਨ 2 ਸਾਲਾਂ ਤੋਂ ਚੱਲਦਾ।
ਜੋ ਸਰਿਤਾ ਸੀ ਉਹ ਆਪਣੇ ਪੇਕੇ ਰਹਿੰਦੀ ਸੀ, ਉਹ ਆਪਣੇ ਪਤੀ ਦੇ ਨਾਲ ਆਪਣੇ ਪੇਕੇ ਘਰ ਹੀ ਰਹਿੰਦੀ ਸੀ। ਰਾਹੁਲ ਦੱਸਦਾ ਕਿ ਮੇਰੀ 2 ਸਾਲ ਪਹਿਲਾਂ ਤੋਂ ਸਰਿਤਾ ਦੇ ਨਾਲ ਦੋਸਤੀ ਸੀ, ਇਸ ਦੇ ਨਾਲ ਮੇਰੇ ਨਜਾਇਜ਼ ਸੰਬੰਧ ਸੀ, ਕਿਉਂਕਿ ਇਹ ਇਹਨਾਂ ਦੇ ਘਰ ਆਇਆ ਜਾਇਆ ਕਰਦਾ ਸੀ। ਕਿਸੇ ਨੂੰ ਕੋਈ ਸ਼ੱਕ ਨਹੀਂ ਸੀ ਕਿਉਂਕਿ ਇਹ ਨਾਬਾਲਗ ਸੀ ਤੇ ਸਰਿਤਾ ਦੋ ਬੱਚਿਆਂ ਦੀ ਮਾਂ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹ ਤਾਂ ਇਹਦੇ ਮੁੰਡਿਆਂ ਵਰਗਾ, ਇਹਦੇ ਜਵਾਕਾਂ ਵਰਗਾ ਗਾ, ਪਰ ਚੱਲ ਕੁਝ ਹੋਰ ਰਿਹਾ ਸੀ। ਹੁਣ ਇਹ ਦੋਨੋਂ ਇਸ ਗੱਲ ਦਾ ਫਾਇਦਾ ਉਠਾਉਂਦੇ ਤੇ ਜੋ ਸਰਿਤਾ ਜਾਦਵ ਸੀ ਉਹ ਇਸ ਰਾਹੁਲ ਦੇ ਨਾਲ ਸੰਬੰਧ ਬਣਾਉਂਦੀ। ਇਹਨਾਂ ਦਾ ਐਦਾਂ ਚੱਲਦਾ ਰਹਿੰਦਾ। ਪਰ ਹੁਣ ਰਾਹੁਲ ਨੂੰ ਲੱਗਿਆ ਕਿ ਜੋ ਸਰਿਤਾ ਗੀ ਉਹ ਉਸ ਤੋਂ ਮੁੱਖ ਮੋੜ ਰਹੀ ਹੈ, ਕਿਉਂਕਿ ਰਾਹੁਲ ਨੂੰ ਉਸ ਦੇ ਦੋਸਤ ਸਮੀਰ ਅਤੇ ਕੋਮਲ ਨੇ ਦੱਸਿਆ ਕਿ ਜੋ ਸਰਿਤਾ ਗੀ ਇਸ ਦੇ ਤਾਂ ਹੁਣ ਹੋਰ ਮੁੰਡਿਆਂ ਦੇ ਨਾਲ ਸੰਬੰਧ ਬਣ ਗਏ, ਇਸ ਕਰਕੇ ਹੀ ਇਹ ਤੈਨੂੰ ਇਗਨੋਰ ਕਰ ਰਹੀ ਹੈ। ਇਹ ਗੱਲ ਜੋ ਰਾਹੁਲ ਸੀ ਉਸ ਨੂੰ ਪਸੰਦ ਨਹੀਂ ਸੀ। ਰਾਹੁਲ ਪਹਿਲਾਂ ਵੀ ਬਾਲ ਸੁਧਾਰ ਜੇਲ੍ਹ ਦੇ ਵਿੱਚੋਂ ਆਇਆ ਹੋਇਆ ਸੀ। ਹੁਣ ਰਾਹੁਲ ਸਰਿਤਾ ਨੂੰ ਕਹਿੰਦਾ ਕਿ ਤੂੰ ਐਦਾਂ ਨਾ ਕਰ, ਤੂੰ ਮੇਰੇ ਨਾਲ ਸੰਬੰਧ ਰੱਖ, ਤੂੰ ਹੋਰ ਮੁੰਡਿਆਂ ਦੇ ਨਾਲ ਸੰਬੰਧ ਨਾ ਬਣਾ। ਪਰ ਜੋ ਸਰਿਤਾ ਸੀ ਇਹ ਨਾਬਾਲਗ ਸੀ, ਜੋ ਦੂਜੇ ਮੁੰਡੇ ਸੀ ਉਹ ਬਾਲਗ ਸੀ ਜਿਨ੍ਹਾਂ ਨਾਲ ਉਸ ਦੇ ਸੰਬੰਧ ਸੀ, ਜੋ ਰਾਹੁਲ ਨੂੰ ਪਤਾ ਲੱਗਦੇ ਨੇ। ਉਹ ਹੁਣ ਸਰਿਤਾ ਰਾਹੁਲ ਨੂੰ ਇਗਨੋਰ ਕਰਦੀ ਹੈ ਤੇ ਉਹਨਾਂ ਮੁੰਡਿਆਂ ਦੇ ਨਜ਼ਦੀਕ ਹੋ ਜਾਂਦੀ ਹੈ। ਇਹ ਗੱਲ ਨੂੰ ਰਾਹੁਲ ਬਰਦਾਸ਼ਤ ਨਹੀਂ ਕਰ ਸਕਿਆ। ਉਸ ਨੇ ਸਰਿਤਾ ਦੇ ਕਤਲ ਦੀ ਸਾਜ਼ਿਸ਼ ਰਚੀ। ਉਸਨੇ ਸੋਚਿਆ ਕਿ ਜੇ ਇਹ ਮੇਰੇ ਨਾਲ ਗੱਲਬਾਤ ਨਹੀਂ ਕਰੇਗੀ, ਮੇਰੇ ਨਾਲ ਸੰਬੰਧ ਨਹੀਂ ਬਣਾਏਗੀ, ਤਾਂ ਇਸ ਨੂੰ ਜਿਉਣ ਦਾ ਵੀ ਕੋਈ ਹੱਕ ਨਹੀਂ। ਹੁਣ ਰਾਹੁਲ ਸਰਿਤਾ ਨੂੰ 20 ਮਾਰਚ 2025 ਨੂੰ ਫੋਨ ਕਰਦਾ ਹੈ ਤੇ ਕਹਿੰਦਾ ਕਿ ਮੈਂ ਤੈਨੂੰ ਇੱਕ ਵਾਰ ਮਿਲਣਾ ਚਾਹੁੰਦਾ, ਉਸ ਤੋਂ ਬਾਅਦ ਤੂੰ ਮੈਨੂੰ ਚਾਹੇ ਕਦੇ ਨਾ ਮਿਲੀਂ, ਬਸ ਅੱਜ ਆਪਾਂ ਸਭ ਕੁਝ ਮੁਕਾ ਦੇਣਾ, ਇੱਕ ਵਾਰ ਤੂੰ ਮੈਨੂੰ ਆ ਕੇ ਮਿਲ। ਹੁਣ ਸਰਿਤਾ ਸੋਚਦੀ ਹੈ ਕਿ ਮੈਂ ਜਾ ਕੇ ਰਾਹੁਲ ਨੂੰ ਮਿਲ ਲੈਂਦੀ ਹਾਂ। 21 ਮਾਰਚ 2025 ਨੂੰ ਰਾਤ ਨੂੰ ਰਾਹੁਲ ਸਰਿਤਾ ਨੂੰ ਕਾਲ ਕਰਦਾ ਹੈ। ਸਰਿਤਾ ਬਾਹਰ ਆਉਂਦੀ ਹੈ ਤੇ ਇਹ ਬਾਈਕ ਦੇ ਉੱਤੇ ਬਿਠਾ ਕੇ ਸਰਿਤਾ ਨੂੰ ਮੋਹੰਦੀ ਪਿੰਡ ਦੇ ਵਿੱਚ ਇੱਕ ਸੁੰਨੇ ਘਰ ਦੇ ਵਿੱਚ ਜਿੱਥੇ ਕੋਈ ਨਹੀਂ ਹੁੰਦਾ ਉੱਥੇ ਲੈ ਜਾਂਦੇ ਆ ਤੇ ਇੱਥੇ ਹੀ ਸਮੀਰ ਅਤੇ ਕੋਮਲ ਦੋਨੋਂ ਹੁੰਦੇ ਨੇ, ਜਿਨ੍ਹਾਂ ਦੀ ਉਮਰ ਲਗਭਗ 20 ਤੇ 19 ਸਾਲ ਹੁੰਦੀ ਹੈ। ਹੁਣ ਇੱਥੇ ਫੇਰ ਰਾਹੁਲ ਸਰਿਤਾ ਨੂੰ ਕਹਿੰਦਾ ਕਿ ਤੂੰ ਗਲਤ ਕਰ ਰਹੀ ਹੈ, ਤੂੰ ਮੇਰੇ ਨਾਲ ਸੰਬੰਧ ਰੱਖ, ਤੈਨੂੰ ਕੀ ਲੋੜ ਹੈ ਹੋਰਾਂ ਦੇ ਨਾਲ ਸੰਬੰਧ ਬਣਾਉਣ ਦੀ। ਪਰ ਜੋ ਸਰਿਤਾ ਸੀ ਉਹ ਉਸ ਨੂੰ ਕਹਿ ਰਹੀ ਸੀ ਕਿ ਮੈਂ ਤੇਰੇ ਨਾਲ ਕੋਈ ਵੀ ਸੰਬੰਧ ਨਹੀਂ ਰੱਖਣਾ, ਮੇਰਾ ਕਿਸੇ ਨਾਲ ਕੋਈ ਸੰਬੰਧ ਨਹੀਂ, ਮੈਂ ਹੁਣ ਇਹ ਕੰਮ ਨਹੀਂ ਕਰਨਾ। ਪਰ ਜੋ ਰਾਹੁਲ ਸੀ ਉਹ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ। ਜਦੋਂ ਹੁਣ ਇਹਨਾਂ ਦੇ ਵਿੱਚ ਝਗੜਾ ਹੁੰਦਾ ਤਾਂ ਉਸ ਤੋਂ ਬਾਅਦ ਇਸ ਦੇ ਦੋਸਤ ਸਮੀਰ ਅਤੇ ਕੋਮਲ ਸਰਿਤਾ ਨੂੰ ਫੜ ਲੈਂਦੇ ਨੇ। ਫੜਨ ਤੋਂ ਬਾਅਦ ਜੋ ਰਾਹੁਲ ਹੁੰਦਾ ਉਹ ਉਸ ਉੱਤੇ ਤਿੱਖੇ ਚਮਚੇ ਦੇ ਨਾਲ ਵਾਰ ਕਰਦਾ, ਇਸ ਨੂੰ ਜ਼ਖਮੀ ਕਰ ਦਿੰਦੇ ਨੇ ਤੇ ਇਸ ਦੇ ਨਾਲ ਫਿਰ ਤਿੰਨੋਂ ਬਲਾਤਕਾਰ ਕਰਦੇ ਆ। ਉਸ ਤੋਂ ਬਾਅਦ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਇਸ ਦੇ ਕੱਪੜੇ ਉਤਾਰ ਦਿੱਤੇ ਜਾਂਦੇ ਤੇ ਇਸ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਚਮਚਾ ਪਾ ਦਿੱਤਾ ਜਾਂਦਾ ਤੇ ਮੌਂਦੀ ਪਿੰਡ ਦੇ ਖੇਤ ਦੇ ਵਿੱਚ ਸਰਿਤਾ ਜਾਦਵ ਦੀ ਲਾਸ਼ ਨੂੰ ਇਹ ਸੁੱਟ ਆਉਂਦੇ ਨੇ ਕਿ ਇਹ ਲੱਗੇ ਕਿ ਜੋ ਸਰਿਤਾ ਗੀ ਇਸ ਦੇ ਨਾਲ ਕਿਸੇ ਨੇ ਪਹਿਲਾਂ ਬਲਾਤਕਾਰ ਕੀਤਾ ਤੇ ਫਿਰ ਇਸ ਦਾ ਕਤਲ ਕੀਤਾ। ਹੁਣ ਇਹ ਇੱਥੋਂ ਫਰਾਰ ਹੋ ਜਾਂਦੇ ਆ। ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ, ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਜੁਰਮ ਦੇ ਸਬੂਤ ਛੱਡ ਹੀ ਜਾਂਦਾ ਹੈ ਤੇ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਹੀ ਜਾਂਦਾ ਹੈ। ਇਸ ਕੇਸ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਪੁਲਿਸ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਅਦਾਲਤ ਦੇ ਵਿੱਚ ਇਹਨਾਂ ਉੱਪਰ ਜੋ ਕੇਸ ਚੱਲੇਗਾ, ਜੋ ਰਾਹੁਲ ਹੈ, ਜੋ ਨਾਬਾਲਗ ਹੈ, ਉਸ ਉੱਪਰ ਕਿਹੜੀਆਂ ਧਾਰਾਵਾਂ ਲੱਗਦੀਆਂ ਨੇ, ਕੀ ਉਸ ਨਾਲ ਹੁੰਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਨਾਬਾਲਗ ਮੁੰਡਾ ਇੱਕ ਜੋ ਵਿਆਹੀ ਹੋਈ ਔਰਤ ਜਿਸ ਦੇ ਦੋ ਬੱਚੇ ਵੀ ਸੀ, ਉਸ ਦੇ ਨਾਲ ਉਸ ਦੇ ਸਬੰਧ ਬਣ ਜਾਂਦੇ ਨੇ। ਘਰਦਿਆਂ ਨੂੰ ਲੱਗਦਾ ਕਿ ਇਹ ਤਾਂ ਬੱਚਾ ਹੈਗਾ, ਇਸ ਨੇ ਤਾਂ ਸਾਡੀ ਕੁੜੀ ਦੇ ਨਾਲ ਐਦਾਂ ਦਾ ਕੀ ਕਰਨਾ ਹੈ, ਇਹ ਤਾਂ ਇੱਥੇ ਖੇਡਣ ਆਉਂਦਾ ਹੈਗਾ ਜਾਂ ਇੱਥੇ ਵੈਸੇ ਹੀ ਬੈਠ ਕੇ ਗੱਲਾਂ ਮਾਰਦਾ ਹੈ। ਪਰ ਉਹ ਗਲਤ ਸੀ। ਉਸ ਗੱਲ ਦਾ, ਉਹਨਾਂ ਦੇ ਇਹ ਗੱਲ ਇਗਨੋਰ ਕਰਨ ਦਾ ਨਤੀਜਾ ਜੋ ਨਿਕਲਿਆ ਬੜਾ ਭਿਆਨਕ ਨਿਕਲਿਆ। ਸਰਿਤਾ ਜਾਦਵ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।